ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਖੇਤ ਆਏ ਸੀ ਆਪਣੇ ਕਿਸੇ ਭਰਾ ਦਾ ਖੇਤ ਦੇਖਣ, ਤਾਂ ਉਹਨੇ ਵੀ ਸਾਨੂੰ ਇੱਕ ਕਿਹਾ ਕਿ ਇੱਕ ਨਾ ਬੂਈ ਹੁੰਦੀ ਆ, ਤੁਸੀਂ ਵੇਖੀ ਹੋਣੀ ਆ ਲਗਭਗ ਸਾਰੇ ਵ- ਵੱਟਾਂ ਮੁੱਟਾਂ ਤੇ ਕਿਤੇ, ਕਿ ਇਹਦੇ ਤੇ ਨਾ ਕੋਈ ਵੀ ਸਪਰੇਅ ਨਹੀਂ ਕੰਮ ਕਰਦੀ। ਵੀ ਕੰਮ ਤਾਂ ਕਰਦੀ ਆ, ਪਰ ਜਿਵੇਂ ਗ੍ਰਾਮੋ ਮਾਰ ਦਿੰਨੇ ਆ, ਗ੍ਰਾਮੋਕਸੋਨ ਹੋ ਗਈ, ਰਾਉਂਡ ਅਪ ਹੋ ਗਈ, ਹਨਾ, ਰਿਜ਼ਲਟ ਇਹਦਾ ਕੁਛ ਕੁ ਟਾਈਮ ਰਹਿੰਦਾ, ਇਹ ਫੇਰ ਉਵੇਂ ਚੱਲ ਪੈਂਦੀ ਹੈ। ਪਰ ਤੁਹਾਨੂੰ ਇੱਕ ਦੇਸੀ ਤਰੀਕਾ ਦੱਸਦਾ ਇਹਦਾ ਮੈਂ, ਜਿਹਦੇ 'ਚ ਤੁਹਾਡਾ ਰਿਜ਼ਲਟ ਵੀ ਵਧੀਆ ਰਹੂਗਾ। ਤੁਸੀਂ ਇਹਦੇ 'ਚ ਹੋ ਸਕਦਾ ਜੇ ਆਪਣੇ ਘਰੇ ਹੀ ਸਮਾਨ ਪਿਆ ਹੋ ਸਕਦਾ, ਆਪਣਾ ਬਿਨਾਂ ਪੈਸਿਆਂ ਤੋਂ ਹੀ ਸਰ ਜੇ, ਹਨਾ। ਤੁਹਾਨੂੰ ਦੱਸਦਾ, ਇੱਕ ਤਾਂ ਨੂਣ ਦਾ ਪੈਕਟ ਹੁੰਦਾ ਜਿਹੜਾ ਲਗਭਗ ਦਸ ਪੰਦਰਾਂ ਰੁਪਏ ਦਾ ਆ ਜਾਂਦਾ ਹੈ ਆਪਣੇ ਕਿਤੇ ਵੀ ਦੁਕਾਨ ਤੋਂ, ਤੇ ਇੱਕ ਤੁਸੀਂ ਕਿਲੋ ਯੂਰੀਆ ਲੈ ਲੈਣੀ ਹੈ। ਉਹਨਾਂ ਨੂੰ ਅੱਡੋ ਅੱਡ ਘੋਲਣਾ। ਇੱਧਰ ਦੋ ਜਿਵੇਂ ਬਾਲਟੀਆਂ ਲੈ ਲਈਆਂ, ਨੂਣ ਨੂੰ ਘੋਲ ਲਿਆ, ਯੂਰੀਆ ਨੂੰ ਘੋਲ ਲਿਆ। ਨੂਣ ਨੂੰ ਜਿਹੜਾ ਘੋਲਾਂਗੇ, ਧਿਆਨ ਰੱਖਿਓ ਕਿਤੇ ਉਹ ਕਈ ਵਾਰੀ ਆਪਾਂ ਹੱਥ ਮਾਰ ਲੈਂਦੇ ਹਾਂ ਵਿੱਚ, ਹੱਥ ਨਾਲ ਨਹੀਂ, ਕੋਈ ਵੀ ਲੱਕੜ ਦਾ ਡੰਡਾ ਲੈ ਕੇ ਉਹਨੂੰ ਕੇਰਾਂ ਘੋਲ ਕੇ ਜਦੋਂ ਪੂਰਾ ਐ ਪਾਣੀ ਬਣ ਗਿਆ, ਉਹਨਾਂ ਦੋਵਾਂ ਨੂੰ ਇਕੱਠੇ ਕਰਕੇ ਡਰਮੀ 'ਚ ਪਾ ਲਓ। ਤੇ ਇਹ ਬੂਈ ਤੇ ਚਾਹੇ ਕੱਖ ਕੋਈ ਵੀ ਹੋਵੇ, ਮੇਨ ਤਾਂ ਬਾਕੀ ਦਾ ਕੱਖ ਚਲੋ ਮਾਰੀ ਜਾਂਦੇ ਆ, ਇਹ ਤੇ ਤੁਸੀਂ ਉਹ ਦੀ ਸਪਰੇਅ ਕਰਨੀ ਹੈ। ਤੁਸੀਂ ਦੋ ਦਿਨਾਂ ਬਾਅਦ ਵੇਖਿਓ, ਇਹ ਹੌਲੀ ਹੌਲੀ ਬੂਈ ਉਹ ਜਗ੍ਹਾ ਤੋਂ ਬਿਲਕੁਲ ਹੀ ਖਤਮ ਹੋ ਜਾਊਗੀ। ਸੋ ਸਾਡੀਆਂ ਵੀਡੀਓ ਵੇਖਿਆ ਕਰੋ, ਤੁਹਾਨੂੰ ਇਹੋ ਜਿਹੇ ਨੁਸਖੇ ਆ ਜਿਹੜੇ ਉਹ ਵੀ ਅਸੀਂ ਦੱਸਦੇ ਰਵਾਂਗੇ। ਧੰਨਵਾਦ ਜੀ।